ਹੁਣ ਪੇਸ਼ ਹੈ ਪੰਜਾਬ ਅਤੇ ਦਿੱਲੀ ਦਰਬਾਰ ਦੀ ਖਬਰਸਾਰ।
Swarn Singh Tehna ਜੀ, ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਜੀ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਨਾਗਰ ਸਾਹਿਬ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅਮਰੀਕਾ ਵੱਲੋਂ ਭਾਰਤ ਤੇ ਟੈਰਿਫ ਲਗਾਏ ਜਾਣ ਤੋਂ ਬਾਅਦ ਪ੍ਰਾਈਮ ਮਿਨਿਸਟਰ ਮੋਦੀ ਚੀਨ ਦੇ ਦੌਰੇ ਤੇ ਜਾ ਰਹੇ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਹੈ ਜੀ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਨਾ ਜਿਹੜੇ ਇਹ 2018 ਦੇ ਵਿੱਚ ਗਏ ਸੀਗੇ ਚੀਨ ਦੇ ਵਿੱਚ, ਤੇ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਤੇ ਮੋਦੀ ਸਾਹਿਬ ਦਾ ਇਹ 6ਵਾਂ ਚੀਨ ਦਾ ਦੌਰਾ ਹੋਊਗਾ ਤੇ 70 ਵਰਿਆਂ ਦੇ ਵਿੱਚ ਕਿਸੇ ਵੀ ਭਾਰਤੀ ਪ੍ਰਧਾਨ ਮੰਤਰੀ ਦੇ ਵੱਲੋਂ ਸਭ ਤੋਂ ਵੱਧ ਚੀਨ ਯਾਤਰਾ ਇਹ। ਅਗਲੀ ਗੱਲ ਹੈ ਜੀ ਕਿ ਪ੍ਰਧਾਨ ਮੰਤਰੀ ਮੋਦੀ ਆ ਜਿਹੜੇ ਉਹ SCO summit ਦੇ ਵਿੱਚ ਸ਼ਾਮਲ ਹੋਣ ਵਾਸਤੇ ਚੀਨ ਜਾਣਗੇ। ਇਹ ਦੌਰਾ 31 ਅਗਸਤ ਤੇ 1 ਸਤੰਬਰ ਦਾ ਹੋਊਗਾ। 2020 ਦੇ ਵਿੱਚ ਗਲਵਾਨ ਘਾਟੀ ਦੇ ਵਿੱਚ ਭਾਰਤ ਤੇ ਚੀਨ ਦੇ ਫੌਜੀਆਂ ਦੀ ਝੜਪ ਹੋਈ ਸੀ। ਉਸ ਤੋਂ ਬਾਅਦ ਮੋਦੀ ਦੀ ਇਹ ਪਹਿਲੀ ਵਾਰ ਚੀਨ ਯਾਤਰਾ ਹੋਣੀ ਆ। ਯਾਨੀ ਕਿ ਬੜਾ ਕੁਝ ਚੱਲਿਆ, ਚੀਨ ਦਾ ਬਾਈਕਾਟ ਕਰਾਂਗੇ, ਆ ਵੀ ਹੋਣਾ ਚਾਹੀਦਾ, ਆ ਵੀ ਹੋਣਾ ਚਾਹੀਦਾ, ਪਰ ਹੁਣ ਪ੍ਰਧਾਨ ਮੰਤਰੀ ਸਾਹਿਬ ਉਧਰ ਚੱਲੇ ਆ ਜੀ।
ਤੇ ਪੰਜਾਬ ਸਰਕਾਰ ਜਿਹੜੀ ਅੰਨ੍ਹੇਵਾਹ ਧੱਕੀ ਤੁਰੀ ਆਉਂਦੀ ਸੀ ਲੈਂਡ ਪੂਲਿੰਗ ਪਾਲਿਸੀ ਨੂੰ, ਕਹਿੰਦੇ ਉਹਨੂੰ ਬ੍ਰੇਕਾਂ ਲੱਗ ਗਈਆਂ ਨੇ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਕਿ ਜਿਸ ਤਰੀਕੇ ਦੇ ਨਾਲ ਨਾ ਇਹ ਖਬਰ ਆਈ ਆ, ਇਹ ਬੜੀ ਮਹੱਤਵਪੂਰਨ ਆ ਜੀ ਕਿ ਹੈ ਤਾਂ ਚਲੋ ਇਹ ਨਹੀਂ ਮੈਂ ਕਹਿਣਾ ਵੀ ਪੱਕੇ ਤੌਰ ਦੇ ਉੱਤੇ ਲੈਂਡ ਪੂਲਿੰਗ ਨੀਤੀ ਨੂੰ ਬ੍ਰੇਕ ਲੱਗ ਗਈ ਆ, ਪਰ ਪੰਜਾਬ ਸਰਕਾਰ ਨੂੰ ਅੱਜ ਇਹ ਗੱਲ ਕਹਿ ਦਿੱਤੀ ਗਈ ਹੈ ਜੀ ਕਿ ਤੁਸੀਂ ਜ਼ਮੀਨ ਅਕਵਾਇਰ ਨਹੀਂ ਕਰ ਸਕੋਗੇ। ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫਿਲਹਾਲ ਕੱਲ੍ਹ ਤੱਕ ਵਾਸਤੇ, ਯਾਨੀ ਕਿ ਅੱਜ ਹੈਗਾ ਜੀ ਆਪਾਂ ਬੁੱਧਵਾਰ ਤੇ ਵੀਰਵਾਰ ਤੱਕ ਦੇ ਲਈ ਇਹ ਰੋਕ ਲੱਗੀ ਹੈ। ਕੱਲ੍ਹ ਨੂੰ ਇਸ ਮਸਲੇ ਤੇ ਫੇਰ ਸੁਣਵਾਈ ਹੋਣੀ ਆ। ਅਸਲ ਦੇ ਵਿੱਚ ਲੁਧਿਆਣੇ ਦਾ ਇੱਕ ਬੰਦਾ ਜੀ ਐਡਵੋਕੇਟ ਗੁਰਦੀਪ ਸਿੰਘ, ਇਹਦੇ ਵੱਲੋਂ ਪਟੀਸ਼ਨ ਪਾਈ ਗਈ ਹੈ। ਇਹ ਖੁਦ ਕਿਸਾਨ ਆ, ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੇਰੀ ਜ਼ਮੀਨ ਵੀ ਇਸ ਪਾਲਿਸੀ ਦੇ ਅਧੀਨ ਆ ਰਹੀ ਹੈ ਤੇ ਮੈਂ ਤੇ ਮੇਰੇ ਵਰਗੇ ਹੋਰ ਬਹੁਤ ਸਾਰੇ ਕਿਸਾਨ ਲੈਂਡ ਪੂਲਿੰਗ ਨੀਤੀ ਨੂੰ ਚੁਣੌਤੀ ਦੇ ਰਹੇ ਆ, ਅਸੀਂ ਨਹੀਂ ਜ਼ਮੀਨ ਦੇਣੀ। ਸੋ ਹਾਈ ਕੋਰਟ ਨੇ ਇਹ ਗੱਲ ਕਹੀ ਹੈ ਅੱਜ, ਉਹਨੇ ਕਿਹਾ ਜੀ ਕਿ ਐਨਵਾਇਰਮੈਂਟਲ ਅਸੈਸਮੈਂਟ ਸਟੱਡੀ ਨਹੀਂ ਹੁੰਦੀ ਜਿੰਨੀ ਦੇਰ ਤੱਕ, ਉਨੀ ਦੇਰ ਤੱਕ ਇਸ ਪ੍ਰਕਿਰਿਆ ਨੂੰ ਅੱਗੇ ਨਹੀਂ ਵਧਾਇਆ ਜਾ ਸਕਦਾ। ਸੋ ਇਸ ਗੱਲ ਦੇ ਉੱਤੇ ਅੱਜ ਵਿਰੋਧੀਆਂ ਨੇ ਕਿਹਾ ਵੀ ਹੁਣ ਤਾਂ ਮੰਨ ਜਾਓ, ਹੁਣ ਤਾਂ ਅਦਾਲਤ ਵੀ ਇਹ ਗੱਲ ਕਹਿੰਦੀ ਆ ਵੀ ਭਾਈ ਤੁਹਾਡੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਬ੍ਰੇਕ ਲੱਗਣੀ ਚਾਹੀਦੀ ਹੈ, ਤੇ ਤੁਹਾਨੂੰ ਬ੍ਰੇਕਾਂ ਕਿਹੜੇ ਕਾਰਨ ਨਹੀਂ ਲੱਗਦੀਆਂ, ਮਾੜਾ ਜਿਹਾ ਦੱਸੋ ਸਹੀ ਜੀ।
1 ਅਗਸਤ ਨੂੰ ਭਾਰਤ ਉੱਤੇ 25% ਟੈਰਿਫ ਲਾਏ ਸਨ ਡੋਨਲਡ ਟਰੰਪ ਨੇ ਤੇ ਹੁਣ 25% ਹੋਰ ਲਾ ਦਿੱਤੇ ਨੇ ਜੀ, ਹੁਣ 50% ਹੋ ਗਏ ਨੇ।
ਉਹ ਮੈਂ ਤਾਂ ਤਾਈਓ ਤਾਂ ਬੇਨਤੀ ਕੀਤੀ ਸੀ ਕੱਲ ਵੀ ਭਾਈ ਇਹਨਾਂ ਨੂੰ ਕਦੇ ਨਾ ਘੁਮਾਉਣ ਘੁਮਾਉਣ ਵਾਸਤੇ ਲੈ ਕੇ ਜਾਣਾ ਚਾਹੀਦਾ ਟੱਬਰ ਨੂੰ। ਜਦੋਂ ਉੱਠਦੇ ਆ ਤੜਕੇ ਨੂੰ ਭਸੂੜੀ ਵਾਲੀ ਗੱਲ ਕੋਈ ਨਾ ਕੋਈ ਨਵੀਂ ਹੁੰਦੀ ਆ। ਤੇ ਟਰੰਪ ਨੇ ਭਾਰਤ ਦੇ ਉੱਤੇ 25% ਐਕਸਟਰਾ ਟੈਰਿਫ ਲਾਉਣ ਦਾ ਐਲਾਨ ਕਰਤਾ। ਇੱਧਰ ਦਿਨ ਚੜਿਆ ਅਮਰੀਕਾ ਵਾਲੇ ਪਾਸੇ ਤੇ ਉੱਠਣ ਸਾਰ ਮੇਰਾ ਖਿਆਲ ਤਾਂ ਵੀ 5:30 ਵਜੇ ਦਾ ਅਲਾਰਮ ਹੀ ਟਰੰਪ ਹੋਰੀ ਇਸ ਕਰਕੇ ਲਾ ਕੇ ਰੱਖਦੇ ਆ ਵੀ ਉੱਠਣ ਸਾਰ ਮੈਂ ਕੋਈ ਨਾ ਕੋਈ ਭਸੂੜੀ ਵਾਲੀ ਗੱਲ ਕਰਨੀ ਆ। ਬੁੱਧਵਾਰ ਨੂੰ ਐਗਜ਼ੀਕਿਊਟਿਵ ਆਰਡਰ ਦੇ ਉੱਤੇ ਸਾਈਨ ਕਰਤੇ ਆ, ਯਾਨੀ ਕਿ ਅੱਜ ਆਦੇਸ਼ ਆ ਜਿਹੜਾ ਉਹ 21 ਦਿਨ ਬਾਅਦ ਯਾਨੀ ਕਿ 27 ਅਗਸਤ ਤੋਂ ਲਾਗੂ ਹੋਊਗਾ। ਐਗਜ਼ੀਕਿਊਟਿਵ ਆਰਡਰ ਦੇ ਵਿੱਚ ਕਿਹਾ ਗਿਆ ਜੀ ਕਿ ਰੂਸੀ ਤੇਲ ਦੀ ਖਰੀਦ ਦੇ ਕਰਕੇ ਭਾਰਤ ਦੇ ਉੱਤੇ ਇਹ ਐਕਸ਼ਨ ਲਿਆ ਗਿਆ। ਇਸ ਤੋਂ ਪਹਿਲਾਂ 30 ਜੁਲਾਈ ਨੂੰ ਭਾਰਤ ਦੇ ਉੱਤੇ 25% ਟੈਰਿਫ ਦਾ ਐਲਾਨ ਕੀਤਾ ਸੀ ਤੇ ਹੁਣ ਭਾਰਤ ਦੇ ਉੱਤੇ ਕੁੱਲ 50% ਟੈਰਿਫ ਲੱਗੂਗਾ, ਯਾਨੀ ਕਿ 50% ਕਰ ਦਿੱਤਾ ਗਿਆ ਜੀ।
ਹੂੰ ਹੂੰ ਤੇ ਉਧਰ ਇੱਕ ਹੋਰ ਖਬਰ ਆ ਰਹੀ ਹੈ ਜੀ ਕਿ ਮੋਹਾਲੀ ਦੇ ਇੰਡਸਟਰੀਅਲ ਏਰੀਆ ਵਿੱਚ ਇੱਕ ਬਲਾਸਟ ਹੋ ਗਿਆ ਜੀ, ਕਹਿੰਦੇ 2 ਜਣਿਆਂ ਦੀ ਮੌਤ ਹੋਈ ਹੈ।
ਹਾਂ ਬਿਲਕੁਲ ਜੀ, ਇਹ ਬੜੀ ਦੁਖਦਾਈ ਖਬਰ ਆਈ ਹੈ, ਬੜੀ ਦਰਦਨਾਕ ਖਬਰ ਆਈ ਹੈ। ਮੋਹਾਲੀ ਦੇ ਇੰਡਸਟਰੀਅਲ ਏਰੀਆ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਸਿਲੰਡਰ ਬਲਾਸਟ ਹੋ ਗਿਆ, ਜਿਹਦੇ ਵਿੱਚ 2 ਲੋਕਾਂ ਦੀ ਮੌਤ ਹੋਈ ਹੈ, 4 ਲੋਕ ਜ਼ਖਮੀ ਹੋ ਗਏ ਆ। ਇਸ ਹਾਦਸੇ ਤੋਂ ਬਾਅਦ, ਇਸ ਧਮਾਕੇ ਤੋਂ ਬਾਅਦ ਹਫੜਾ ਦਫੜੀ ਮਚ ਗਈ ਹੈ। ਧਮਾਕਾ ਇੰਨਾ ਤੇਜ਼ ਸੀ ਨਾਗਰ ਸਾਹਿਬ ਵੀ ਆਲੇ ਦੁਆਲੇ ਦੇ ਘਰਾਂ ਦੀਆਂ ਕੰਧਾਂ ਵੀ ਹਿੱਲ ਗਈਆਂ ਤੇ ਫੈਕਟਰੀ ਦੀ ਛੱਤ ਨੂੰ ਵੀ ਬਹੁਤ ਵੱਡਾ ਨੁਕਸਾਨ ਪਹੁੰਚਿਆ। ਸਿਲੰਡਰ ਦੇ ਟੁਕੜੇ 1 ਕਿਲੋਮੀਟਰ ਦੂਰ ਤੱਕ ਖਿਲ ਰਹੇ ਆ। ਇਹਦੇ ਵਿੱਚ ਜਿਹੜੇ ਲੋਕਾਂ ਦੀ ਹਾਦਸੇ 'ਚ ਜਾਨ ਗਈ ਆ, ਉਹਨਾਂ ਦੇ ਸਰੀਰ ਦੇ ਟੁਕੜੇ ਜਿਹੜੇ ਅੰਗ ਆ ਜਿਹੜੇ ਉਹ ਦੂਰ ਦੂਰ ਜਾ ਕੇ ਡਿੱਗੇ ਆ। ਫਿਲਹਾਲ ਇਹਦੇ ਬਾਰੇ ਬਲਾਸਟ ਦੀ ਵਜ੍ਹਾ ਨਹੀਂ ਪਤਾ ਲੱਗੀਗੀ, ਪਰ ਪੁਲਿਸ ਤੇ ਪ੍ਰਸ਼ਾਸਨ ਦੀਆਂ ਟੀਮਾਂ ਤਕਰੀਬਨ 5 ਘੰਟੇ ਘਟਨਾ ਵਾਲੇ ਸਥਾਨ ਦੇ ਉੱਤੇ ਡਟੀਆਂ ਰਹੀਆਂ ਤੇ ਮ੍ਰਿਤਕਾਂ ਦੀ ਪਛਾਣ ਹੋਈ ਜੀ ਆਸਿਫ ਖਾਨ ਤੇ ਦਵਿੰਦਰ ਕੁਮਾਰ ਦੇ ਰੂਪ ਦੇ ਵਿੱਚ, ਤੇ ਦੋਵਾਂ ਦੀ ਉਮਰ ਲਗਭਗ 25 ਸਾਲ ਸੀ ਤੇ ਇੱਥੇ ਇਹ ਰਹਿੰਦੇ ਸੀਗੇ। ਤੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਹਾਦਸੇ ਦੇ ਉੱਤੇ ਤੇ ਦੁੱਖ ਪ੍ਰਗਟਾਇਆ। ਜਿਹੜੀ ਥਾਂ ਦੇ ਉੱਤੇ ਧਮਾਕਾ ਹੋਇਆ ਇਹ ਆਕਸੀਜਨ ਪਲਾਂਟ ਹੈਗਾ ਜੀ।
ਓਹੋ। ਤੇ ਟਹਿਣਾ ਜੀ, ਇੱਕ ਖਬਰ ਆ ਰਹੀ ਹੈ ਕਿ ਭਗਵੰਤ ਮਾਨ ਪਾਰਲੀਮੈਂਟ 'ਚ ਜਾ ਪਹੁੰਚੇ ਨੇ।
ਹਾਂ ਬਿਲਕੁਲ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਅੱਜ ਪਾਰਲੀਮੈਂਟ ਦੇ ਵਿੱਚ ਜਾ ਪਹੁੰਚੇ। ਇਹਦਾ ਮਤਲਬ ਇਹ ਨਹੀਂ ਜੀ ਕਿ ਉਹ ਹੁਣ ਲੋਕ ਸਭਾ ਜਾਂ ਰਾਜ ਸਭਾ ਦੇ ਮੈਂਬਰ ਬਣਨ ਵਾਸਤੇ ਗਏ ਆ, ਇਹ ਆਪਣੇ ਪੁਰਾਣੇ ਸਾਥੀਆਂ ਨੂੰ, ਲੋਕ ਸਭਾ ਦੇ ਸਪੀਕਰ ਨੂੰ ਮਿਲਣ ਵਾਸਤੇ ਗਏ ਆ। ਭਗਵੰਤ ਮਾਨ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਤੇ ਗੱਲ ਕਹੀ ਹੈ ਕਿ ਮੈਂ ਅੱਜ ਸਪੀਕਰ ਤੇ ਸੰਸਦ ਮੈਂਬਰਾਂ ਦੇ ਨਾਲ ਆਪਣੇ ਪੁਰਾਣੇ ਆੜੀਆਂ ਨਾਲ ਗੱਲਬਾਤ ਕਰਕੇ ਆਇਆ। ਮੈਂ SYL ਦੇ ਮੁੱਦੇ ਦੇ ਉੱਤੇ ਜਲ ਸ਼ਕਤੀ ਮੰਤਰੀ ਤੇ ਹਰਿਆਣੇ ਦੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਦੇ ਸਿਲਸਿਲੇ ਦੇ ਵਿੱਚ ਆਇਆ। ਮੁੱਖ ਮੰਤਰੀ ਨੇ ਗੱਲ ਕਹੀ ਹੈ ਭਗਵੰਤ ਮਾਨ ਨੇ ਕਿ ਸੰਸਦ ਦੇ ਮੇਰੇ ਪੁਰਾਣੇ ਸਾਥੀ ਮੈਨੂੰ ਕਹਿ ਰਹੇ ਆ ਕਿ ਤੁਸੀਂ ਕਿਉਂ ਇੱਥੋਂ ਚਲੇ ਗਏ, ਤੁਸੀਂ ਇੱਥੋਂ ਦੀ ਰੌਣਕ ਸੀ। ਮੁੱਖ ਮੰਤਰੀ ਨੇ ਕਿਹਾ ਵੀ ਕੱਲ ਯਾਨੀ ਕਿ ਮੰਗਲਵਾਰ ਨੂੰ SYL ਨੂੰ ਲੈ ਕੇ ਮੇਰੀ ਜਲ ਸ਼ਕਤੀ ਵਿਭਾਗ ਦੇ ਮੰਤਰੀ CR Patil ਦੇ ਨਾਲ ਤੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸੈਣੀ ਨਾਲ ਮੀਟਿੰਗ ਸੀਗੀ, ਤਾਂ ਮੈਂ ਅੱਜ ਫਿਰ ਦਿੱਲੀ ਆਇਆ ਸੀਗਾ। ਇਹਨਾਂ ਨੇ ਕਿਹਾ ਜੀ ਕਿ ਮੈਂ ਇਹ ਗੱਲ ਸਪਸ਼ਟ ਕਹਿਣਾ ਵੀ ਹਰਿਆਣੇ ਨਾਲ ਸਾਡੀ ਕੋਈ ਲੜਾਈ ਨਹੀਂ ਹੈ, ਜਦੋਂ ਸਾਡੇ ਕੋਲੇ ਜਿੱਧਰੋਂ ਪਾਣੀ ਆਇਆ ਉਸ ਹਿਸਾਬ ਨਾਲ ਅਸੀਂ ਤੁਹਾਨੂੰ ਵੀ ਦੇ ਦਿਆਂਗੇ।
ਤੇ ਉਹ ਇੱਕ SHO ਸਾਹਿਬ ਸਸਪੈਂਡ ਹੋਏ ਨੇ ਜੀ, ਕੀ ਗੱਲ ਹੋ ਗਈ?
ਲੱਛਣ ਮਾੜੇ ਜੀ, ਇਹ ਦੇਖੋ ਲੱਛਣ ਪੁਲਿਸ ਵਾਲਿਆਂ ਦੇ ਕਈਆਂ ਦੇ ਮਾੜੇ ਹੁੰਦੇ ਆ, ਉਹਨਾਂ ਲੱਛਣਾਂ ਦੇ ਕਰਕੇ ਸਸਪੈਂਡ ਹੋਇਆ। ਇਹਨੂੰ ਹੋਣਾ ਹੀ ਚਾਹੀਦਾ ਸੀ, ਇਹਨੂੰ ਕਰਨਾ ਹੀ ਚਾਹੀਦਾ ਸੀ। ਮਾਨਸਾ ਦੇ ਵਿੱਚ ਸਰਦੂਲਗੜ੍ਹ ਖੇਤਰ ਦਾ SHO ਆ ਜੀ ਵਿਕਰਮ ਸਿੰਘ ਇਹਦਾ ਨਾਂ, ਇਹਦੇ ਉੱਤੇ ਪਰਚਾ ਦਰਜ ਹੋਣ ਤੋਂ ਬਾਅਦ ਇਹਨੂੰ ਮੁਅੱਤਲ ਕੀਤਾ ਗਿਆ। ਕਿਉਂ? ਕਿਉਂਕਿ ਪਤਾ ਲੱਗਾ ਜੀ ਕਿ ਪੁਲਿਸ ਹਿਰਾਸਤ ਦੇ ਵਿੱਚ ਰੱਖੇ 2 ਨੌਜਵਾਨ, ਦੋਵਾਂ ਦੀ ਬੜੇ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਤੇ ਇਸ ਕੁੱਟਮਾਰ ਦੇ ਵਿੱਚ ਇੱਕ ਨੌਜਵਾਨ ਦੀ ਬਾਂਹ ਟੁੱਟ ਗਈ।
ਉਹ ਜਦੋਂ ਬਾਂਹ ਟੁੱਟ ਗਈ ਤੇ ਬਾਅਦ ਦੇ ਵਿੱਚ ਟੱਬਰ ਆ ਜਿਹੜਾ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਦੇ ਦਖਲ ਤੋਂ ਬਾਅਦ ਤੇ ਜਦੋਂ ਪੁਲਿਸ ਨੂੰ ਘੇਰਾ ਪਿਆ ਵੀ ਭਾਈ ਅਸੀਂ ਆਪਦੇ ਆੜੀ ਬਚਾਈਏ ਕਿਵੇਂ, ਤੇ ਫਿਰ ਪੁਲਿਸ ਨੇ SHO ਤੇ ਇੱਕ ਹੌਲਦਾਰ ਦੇ ਵਿਰੁੱਧ ਪਰਚਾ ਦਰਜ ਕਰਕੇ ਉਹਨਾਂ ਨੂੰ ਨੌਕਰੀ ਤੋਂ ਸਸਪੈਂਡ ਕਰਤਾ। ਸੋ ਇਹਨਾਂ ਨੂੰ ਸਸਪੈਂਡ ਕੀਤਾ ਗਿਆ। ਅੱਜ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਗੂੰਜਿਆ ਤੇ ਪੰਜਾਬ ਦੀ ਪੁਲਿਸ ਦੇ ਕਿੱਸਿਆਂ ਦੇ ਵਿੱਚ ਇੱਕ ਹੋਰ ਵਾਧਾ ਹੋ ਗਿਆ, ਕਿਉਂਕਿ ਪੰਜਾਬ ਦੀ ਪੁਲਿਸ ਦੇ ਬਾਰੇ ਇਹੋ ਜਿਹੀਆਂ ਖਬਰਾਂ ਆਉਂਦੀਆਂ ਹੁੰਦੀਆਂ ਕਿ ਫਲਾਣੀ ਥਾਂ ਤੇ ਇਹਨਾਂ ਨੇ ਬੰਦਾ ਕੁੱਟਤਾ, ਫਲਾਣੀ ਥਾਂ ਤੇ ਝੂਠਾ ਪਰਚਾ ਪਾਤਾ, ਫਲਾਣੀ ਥਾਂ ਤੇ ਆਹ ਗੱਲ ਹੋ ਗਈ, ਫਲਾਣੀ ਥਾਂ ਤੇ ਉਹ ਗੱਲ ਹੋ ਗਈ ਜੀ।
ਤੇ ਪੰਜਾਬ ਦੇ ਇੱਕ ਕੈਬਨਿਟ ਮਿਨਿਸਟਰ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ। ਅੱਜ ਜਿਹੜੇ ਹਰਜੋਤ ਸਿੰਘ ਬੈਂਸ ਨੇ ਪੰਜਾਬ ਦੇ ਸਿੱਖਿਆ ਮੰਤਰੀ, ਇਹਨਾਂ ਨੂੰ ਅੱਜ ਤਨਖਾਹੀਆ ਕਰਾਰ ਦਿੱਤਾ ਗਿਆ, ਕਿਉਂਕਿ ਆਪਾਂ ਕੱਲ ਵੀ ਗੱਲ ਕੀਤੀ ਸੀ ਵੀ ਇਹਨਾਂ ਨੂੰ ਇਸ ਕਰਕੇ ਬੁਲਾਇਆ ਗਿਆ ਸੀ, ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਸੀ, ਕਿਉਂਕਿ ਪਿਛਲੇ ਦਿਨੀ ਸ਼੍ਰੀਨਗਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਮਨਾਇਆ ਗਿਆ ਸੀ। ਉਹ ਸ਼ਤਾਬਦੀ ਸਮਾਗਮ ਦੇ ਵਿੱਚ ਵੀਰ ਸਿੰਘ ਨੇ ਗੀਤ ਪੇਸ਼ ਕੀਤੇ ਸੀ ਤੇ ਇੱਥੇ ਮੁੱਖ ਮਹਿਮਾਨ ਸੀਗੇ ਹਰਜੋਤ ਸਿੰਘ ਬੈਂਸ ਹੋਰੀ ਤੇ ਜਸਵੰਤ ਸਿੰਘ ਜ਼ਫਰ ਹੋਰਾਂ ਨੂੰ ਵੀ ਬੁਲਾਇਆ ਗਿਆ ਸੀ, ਕਿਉਂਕਿ ਉਹ ਭਾਸ਼ਾ ਵਿਭਾਗ ਦੇ ਡਾਇਰੈਕਟਰ ਹੈ, ਪਰ ਉਹ ਅੱਜ ਕਿਸੇ ਕਾਰਨ ਕਰਕੇ ਨਹੀਂ ਆ ਸਕੇ, ਉਹਨਾਂ ਨੂੰ ਦੁਬਾਰਾ ਬੁਲਾਇਆ ਗਿਆ। ਤੇ ਹਰਜੋਤ ਸਿੰਘ ਬੈਂਸ ਹੋਰਾਂ ਨੂੰ ਅੱਜ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਦੇਸ਼ ਜਾਰੀ ਕੀਤਾ ਗਿਆ ਜੀ ਕਿ ਇਹ ਦਰਬਾਰ ਸਾਹਿਬ ਤੋਂ ਗੁਰਦੁਆਰਾ ਗੁਰੂ ਕੇ ਮਹਿਲ, ਜੋ ਕਿ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਹੈ, ਉੱਥੇ ਪੈਦਲ ਜਾਣਗੇ ਤੇ ਰਾਹ ਦੇ ਵਿੱਚ ਆਉਂਦੇ ਬਾਜ਼ਾਰ ਤੇ ਗਲੀਆਂ ਦੀ ਸਫਾਈ ਤੇ ਹੋਰ ਵਿਕਾਸ ਕੰਮਾਂ ਨੂੰ ਯਕੀਨੀ ਬਣਾਉਣਗੇ। ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਕੋਠਾ ਸਾਹਿਬ ਵੱਲਾ, ਗੁਰਦੁਆਰਾ ਬਾਬਾ ਬਕਾਲਾ ਸਾਹਿਬ ਤੇ ਇਹ 100 ਮੀਟਰ ਪਿੱਛੇ ਗੱਡੀ ਦੇ ਵਿੱਚੋਂ ਉਤਰਨਗੇ, ਪੈਦਲ ਅੱਗੇ ਜਾਣਗੇ, ਇਹਨਾਂ ਸਥਾਨਾਂ ਦੇ ਉੱਤੇ ਵੀ ਮੁਰੰਮਤ ਤੇ ਸਾਫ਼ ਸਫਾਈ ਨੂੰ ਯਕੀਨੀ ਬਣਾਉਣਗੇ। ਫਿਰ ਇਹ ਗੱਲ ਕਹੀ ਗਈ ਹੈ ਕਿ ਦਿੱਲੀ ਦੇ ਵਿੱਚ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਵਿੱਚ ਨਤਮਸਤਕ ਹੋਣਗੇ, ਫਿਰ ਅਨੰਦਪੁਰ ਸਾਹਿਬ ਦੇ ਵਿੱਚ ਨਤਮਸਤਕ ਹੋਣਗੇ, 2 ਦਿਨ ਗੁਰੂ ਦੀਆਂ ਸੰਗਤਾਂ ਦੇ ਜੋੜੇ ਝਾੜਨ ਦੀ ਸੇਵਾ ਕਰਨਗੇ ਤੇ ਫਿਰ 1100 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਣ ਵਾਸਤੇ ਕਿਹਾ ਗਿਆ।
ਜੀ ਜੀ। ਤੇ ਮਜੀਠੀਆ ਸਾਹਿਬ ਨੂੰ ਰਾਹਤ ਮਿਲੀ ਕਿ ਨਹੀਂ ਜੀ?
ਨਹੀਂ ਜੀ, ਨਹੀਂ ਮਿਲੀ, ਰਾਹਤ ਨਹੀਂ ਮਿਲੀ। ਮੈਂ ਵਿੱਚ ਥੋੜਾ ਜਿਹਾ ਗਲਤੀ ਨਾਲ ਲਿਖ ਕੇ ਭੇਜਤਾ ਸੀਗਾ ਵੀ ਭਾਈ ਰਾਹਤ ਮਿਲ ਗਈ, ਉਹ ਮੈਂ ਨਹੀਂ ਵਿੱਚ ਪਾਉਣੀ ਭੁੱਲ ਗਿਆ, ਪਰ ਉਹਦਾ ਅਦਾਲਤ ਨੇ ਕਹਿਤਾ ਨਹੀਂ, ਇਹ ਰਾਹਤ ਨਹੀਂ ਮਿਲੀ ਜੀ। ਪਰ ਦੂਜੀ ਗੱਲ ਇਹ ਜੀ ਕਿ ਇਹਨਾਂ ਦੇ ਮਾਮਲੇ ਦੇ ਉੱਤੇ ਸੁਣਵਾਈ ਹੁਣ ਅੱਗੇ ਪੈ ਗਈ ਆ। ਹੁਣ ਅੱਜ ਜਿਹੜੀ ਆ ਉਹ ਜਿਹੜੀ ਜ਼ਮਾਨਤ ਦੀ ਅਰਜ਼ੀ ਸੀਗੀ ਤੇ ਉਹਦੇ ਉੱਤੇ ਸੁਣਵਾਈ ਹੋਈ ਆ, ਬੈਰਕ ਬਦਲਣ ਵਾਲੀ ਗੱਲ ਆ ਜਿਹੜੀ ਉਹ ਅੱਗੇ ਪਾ ਦਿੱਤੀ ਗਈ ਹੈ ਜੀ।
ਤੇ ਘੱਗਰ ਦਰਿਆ ਦਾ ਪਾਣੀ ਕਹਿੰਦੇ ਜੀ ਉਹਦਾ ਪੱਧਰ ਵੱਧ ਗਿਆ ਤੇ ਚੌਕਸ ਰਹਿਣ ਲਈ ਹੁਕਮ ਜਾਰੀ ਕਰ ਦਿੱਤੇ ਗਏ ਨੇ।
ਬਿਲਕੁਲ ਜੀ ਬਿਲਕੁਲ, ਇਹ ਬੜੀ ਮਹੱਤਵਪੂਰਨ ਜਾਣਕਾਰੀ ਆ, ਕਿਉਂਕਿ ਮੀਂਹ ਪੰਜਾਬ ਦੇ ਵਿੱਚ ਕਾਫੀ ਪੈ ਗਿਆ, ਉਧਰਲੇ ਪਾਸੇ ਪਟਿਆਲਾ ਦੇ ਵੱਲ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਕਾਫੀ ਮੀਂਹ ਪੈ ਗਿਆ, ਜਿਹਦੇ ਕਰਕੇ ਘੱਗਰ ਦਰਿਆ ਓਵਰਫਲੋ ਹੋ ਸਕਦਾ, ਜਿਹਦੇ ਕਰਕੇ ਉਹਦਾ ਜਿਹੜਾ ਕੋਈ ਨੁਕਸਾਨ ਕਿਤੇ ਆਂਢ ਗੁਆਂਢ ਦਾ ਕਿਸੇ ਹੋਰ ਦਾ ਕਰੇ ਨਾ। ਇਸ ਗੱਲ ਦੇ ਉੱਤੇ ਹੁਣ ਪ੍ਰਸ਼ਾਸਨ ਨੇ ਜਿਹੜੇ ਲੋਕ ਆ ਆਲੇ ਦੁਆਲੇ ਦੇ ਖੇਤਰ ਦੇ ਲੋਕ ਆ ਜਿਹੜੇ, ਉਹਨਾਂ ਨੂੰ ਚੌਕਸ ਰਹਿਣ ਵਾਸਤੇ ਕਿਹਾ ਗਿਆ ਵੀ ਭਾਈ ਤੁਸੀਂ ਅਲਰਟ ਰਹਿਣਾ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਪੂਰਾ ਅਲਰਟ ਦੇ ਉੱਤੇ ਰੱਖਿਆ ਗਿਆ ਜੀ ਇਲਾਕਾ।
ਜੀ। ਤੇ ਇੱਕ ਸਾਨੂੰ ਇਹ ਦੱਸੋ ਕਿ ਦੋ ਤਿੰਨ ਖਬਰਾਂ ਨੇ ਜਿਹੜੀਆਂ ਇਕੱਠੀਆਂ ਕਰਕੇ ਮੈਂ ਪੁੱਛਣੀਆਂ ਚਾਹੁੰਦਾ ਕਿ ਲੈਂਡ ਪੂਲਿੰਗ ਤੋਂ ਲੈ ਕੇ ਜਿਹੜੇ ਬਾਕੀ ਦੀਆਂ ਰਾਜਨੀਤਿਕ ਧਿਰਾਂ ਨੇ ਉਹਨਾਂ ਦਾ ਕੀ ਸਟੈਂਡ ਹੈ, ਪਿਛਲੇ ਸਮਿਆਂ ਦੇ ਵਿੱਚ ਜ਼ਮੀਨ ਕਿਵੇਂ ਐਕਵਾਇਰ ਹੁੰਦੀ ਰਹੀ ਹੈ, ਚਾਹੇ ਉਹ ਜਿਹੜਾ ਕਟੜਾ ਨੂੰ ਜਾ ਰਿਹਾ ਹਾਈਵੇ ਬਣ ਰਿਹਾ ਉਹਦੀ ਜ਼ਮੀਨ ਦੀ ਵੀ ਐਕਵਾਇਰ ਕੀਤੀ ਗਈ ਹੈ। ਸੋ ਲੈਂਡ ਐਕਵਾਇਰਿੰਗ ਨੂੰ ਲੈ ਕੇ ਕਿਸਾਨਾਂ ਦਾ ਕੀ ਹਾਲ ਹੈ ਤੇ ਸਰਕਾਰਾਂ ਪਾਰਟੀਆਂ ਕਿਵੇਂ ਰੋਲ ਪਲੇ ਕਰ ਰਹੀਆਂ ਨੇ ਜੀ?
ਦੇਖੋ ਜੀ, ਇੱਕ ਗੱਲ ਤਾਂ ਬੜੀ ਕਲੀਅਰ ਹੈ ਵੀ ਇਹ ਲੈਂਡ ਪੂਲਿੰਗ ਨੀਤੀ ਫੇਲ ਸਾਬਤ ਹੋਊਗੀ ਤੇ ਪੰਜਾਬ ਦੇ ਲੋਕਾਂ ਨੇ ਜ਼ਮੀਨ ਦੇਣੀ ਨਹੀਂ। ਇਹ ਮੈਂ ਤਾਂ ਕਹਿੰਦਾ ਜੀ, ਪੰਜਾਬ ਦੇ ਲੋਕਾਂ ਨੇ ਦੋ ਟੁੱਕ ਲਕੀਰ ਖਿੱਚ ਲਈ ਆ। ਉਹ ਕਹਿੰਦੇ ਜ਼ਮੀਨ ਨਹੀਂ ਦੇਣੀ, ਜਾਨ ਦੇ ਦਿਆਂਗੇ, ਜੇ ਮਾਰਨਾ ਮਾਰ ਦਿਓ, ਪਰ ਅਸੀਂ ਕਹਿੰਦੇ ਜੀ ਜ਼ਮੀਨ ਨਹੀਂ ਦਿੰਦੇ ਕਿ ਜੋ ਮਰਜ਼ੀ ਕਰ ਲਓ, ਜਿਵੇਂ ਮਰਜ਼ੀ ਕਰ ਲਓ, ਅਸੀਂ ਜ਼ਮੀਨ ਨਹੀਂ ਦਿਆਂਗੇ। ਉਹਨਾਂ ਨੇ ਬੜੀ ਸਪਸ਼ਟ ਗੱਲ ਕਹਿਤੀ ਆ। ਹੁਣ ਦੂਜੀ ਗੱਲ ਇਹ ਆ ਵੀ ਵਿਰੋਧੀ ਪਾਰਟੀਆਂ ਨੂੰ ਚਲੋ ਮੌਕਾ ਚਾਹੀਦਾ ਹੁੰਦਾ।
ਹੂੰ ਹੂੰ
ਮੈਂ ਵਿਰੋਧੀ ਪਾਰਟੀਆਂ ਦੀ ਗੱਲ ਇਸ ਕਰਕੇ ਨਹੀਂ ਕਰਦਾ, ਉਹਨਾਂ ਨੇ ਟਿੰਡ 'ਚ ਕਾਨਾ ਪਾਉਣਾ ਹੀ ਹੁੰਦਾ। ਜਦੋਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਰੂਪ 'ਚ ਸੀ, ਟਿੰਡ 'ਚ ਕਾਨਾ ਇਹ ਵੀ ਐਵੇਂ ਪਾਉਂਦੀ ਹੁੰਦੀ ਸੀ।
ਜੀ
ਪਰ ਗੱਲ ਇਹ ਜੀ ਕਿ ਵਿਰੋਧੀ ਪਾਰਟੀਆਂ ਨੂੰ ਤਾਂ ਇਸ ਵੇਲੇ ਇੱਕ ਬੂਸਟ ਦਾ ਮੌਕਾ ਮਿਲਿਆ। ਉਹ ਆਪਦੀ ਗੱਲ ਰੱਖ ਰਹੇ ਆ, ਉਹ ਆਪਣੀ ਗੱਲ ਕਰ ਰਹੇ ਆ, ਉਹਨਾਂ ਨੂੰ ਗੱਲ ਕਹਿਣ ਦਾ ਅਧਿਕਾਰ ਵੀ ਹੈਗਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹ ਅਦਾਲਤ ਦੇ ਵਿੱਚ ਵੀ ਮਾਮਲਾ ਗਿਆ, ਲੋਕ ਇਹ ਗੱਲ ਕਹਿੰਦੇ ਜੀ ਜਾਨ ਦੇ ਦਿਆਂਗੇ, ਜ਼ਮੀਨ ਨਹੀਂ ਦਿੰਦੇ ਕਿ ਗੱਲ ਖਤਮ ਹੋ ਗਈ। ਤੇ ਜੇ ਕਿਤੇ ਆਮ ਆਦਮੀ ਪਾਰਟੀ ਨੇ ਆਪਦੀ ਇਹ ਪਾਲਿਸੀ ਵਾਪਸ ਨਾ ਲਈ, ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਸੁਪਨਾ ਸਾਫ਼ ਹੋ ਜਾਣਾ। ਫੇਰ ਇਹ ਕਰੀ ਜਾਣ ਵੀ ਭਾਈ ਲੋਕਾਂ ਨੂੰ ਬਦਲਾਅ ਦਾ ਪਤਾ ਨਹੀਂ ਲੱਗਿਆ, ਆਹ ਗੱਲ ਹੋ ਗਈ, ਉਹ ਗੱਲ ਹੋ ਗਈ। ਪਰ ਇਹ ਤਜਰਬਾ ਨਹੀਂ ਕਰਨਾ ਚਾਹੀਦਾ ਹੈਗਾ। ਲੋਕ ਜ਼ਮੀਨਾਂ ਨਾਲ ਜੁੜੇ ਹੋਏ ਆ। ਬੀਜੇਪੀ ਦੇ ਪੈਰ ਪੰਜਾਬ ਦੇ ਵਿੱਚ ਕਿਉਂ ਨਹੀਂ ਲੱਗ ਰਹੇ? ਕਿਉਂਕਿ ਖੇਤਾਂ ਵਾਲਿਆਂ ਨਾਲ ਵਿਗੜੀ ਵੀ ਆ। ਤੇ ਜੇ ਖੇਤਾਂ ਵਾਲਿਆਂ ਨਾਲ ਹੁਣ ਇਹਨਾਂ ਦੀ ਵਿਗੜ ਗਈ ਤੇ ਪੱਲੇ ਇਹਨਾਂ ਨੂੰ ਵੀ ਕੁਝ ਨਹੀਂ ਪੈਣਾ ਜੀ।
ਜੀ ਬਿਲਕੁਲ ਠੀਕ ਹੈ। ਤੇ ਮੌਸਮ ਦਾ ਕੀ ਹਾਲ ਹੈ ਜੀ?
ਪੰਜਾਬ ਦੇ ਵਿੱਚ ਅੱਜ ਕੁਝ ਕੁ ਥਾਵਾਂ ਤੇ ਮੀਂਹ ਪਿਆ ਨਾਗਰ ਸਾਹਿਬ, ਪਰ ਗਰਮੀ ਫੇਰ ਵੀ ਬੜੀ ਸੀਗੀ ਅੱਜ। ਅੱਜ ਜਲੰਧਰ ਦੇ ਵਿੱਚ ਮੀਂਹ ਨਹੀਂ ਪਿਆ, ਕੁਝ ਕੁ ਥਾਵਾਂ ਤੇ ਹੋਰ ਆਲੇ ਦੁਆਲੇ ਮੀਂਹ ਪੈਣ ਦੀਆਂ ਖਬਰਾਂ ਹੈਗੀਆਂ। ਉਹ ਕਹਿੰਦੇ ਆ ਵੀ ਆਉਂਦੇ 48 ਘੰਟਿਆਂ ਦੇ ਵਿੱਚ ਮੀਂਹ ਪੰਜਾਬ 'ਚ ਪੈ ਸਕਦਾ, ਪਰ ਅੱਜ ਹਿਮਾਚਲ ਦੇ ਮੰਡੀ ਖੇਤਰ ਦੇ ਵੱਲ ਕਹਿੰਦੇ ਉੱਥੇ ਕਾਫੀ ਮੀਂਹ ਪਿਆ, ਉੱਥੇ ਹੜ੍ਹ ਵਰਗੀ ਸਥਿਤੀ ਬਣ ਗਈ ਆ। ਉੱਤਰਾਖੰਡ ਦੇ ਵਿੱਚ ਅੱਜ ਫੇਰ ਉੱਥੇ ਪਤਾ ਲੱਗਾ ਜੀ ਕਿ ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ।
ਜੀ ਟਹਿਣਾ ਜੀ, ਬਹੁਤ ਬਹੁਤ ਧੰਨਵਾਦ ਤੇ ਕੱਲ ਫੇਰ ਗੱਲ ਕਰਾਂਗੇ ਜੀ।
ਬੜੀ ਮਿਹਰਬਾਨੀ ਜੀ, ਬਹੁਤ ਧੰਨਵਾਦ।
ਗੁਲਾਟੀ ਪਬਲਿਸ਼ਰਜ਼ ਲਿਮਟਿਡ ਸਰੀ ਵੱਲੋਂ ਗਰੁੱਪ ਆਫ ਚੇਤਨਾ ਪ੍ਰਕਾਸ਼ਨ ਲੁਧਿਆਣਾ ਵਾਲਿਆਂ।